ਕਿਉਂਕਿ ਧਨ ਦੂਜੇ ਦਾ ਵੀ ਮਿਲ ਜਾਂਦਾ। ਕਮਾਇਆ ਪਿਓ ਨੇ ਸੀ, ਮਿਲ ਗਿਆ ਪੁੱਤਰ ਨੂੰ। ਕਮਾਇਆ ਦਾਦੇ ਨੇ ਸੀ, ਮਿਲ ਗਿਆ ਪੋਤਰੇ ਨੂੰ। ਪਰ ਧਰਮ ਇਸ ਢੰਗ ਨਾਲ ਨਹੀਂ ਮਿਲਦਾ। ਅਸੀਂ ਇਤਿਹਾਸ ਪੜ੍ਹ ਕੇ ਵੇਖਦੇ ਹਾਂ ਕਿ ਗੁਰੂ ਰਾਮਦਾਸ ਜੀ ਦੀ ਬੜੀ ਕੋਸ਼ਿਸ਼ ਸੀ ਨਾਮ ਦਾ ਰਸ ਪ੍ਰਿਥੀ ਚੰਦ ਨੂੰ ਵੀ ਮਿਲੇ, ਪਰ ਨਹੀਂ ਮਿਲ ਸਕਿਆ। ਉਹ ਲੜਦਾ ਤੇ ਝਗੜਦਾ ਹੀ ਰਿਹਾ ਸਾਹਿਬਾਂ ਨਾਲ, ਜਿਸ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਸ ਮੇਰੇ ਕੋਲ ਹੈ ਉਹ ਮੇਰੇ ਪਿਓ ਕੋਲ ਵੀ ਹੋਵੇ, ਪਰ ਨਹੀਂ। ਇੱਥੇ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਔਰ ਪਿਤਾ ਪੁੱਤਰ ਨੂੰ ਨਹੀਂ ਦੇ ਸਕਦਾ, ਭਰਾ ਭਰਾ ਨੂੰ ਨਹੀਂ ਦੇ ਸਕਦਾ। ਗੁਰੂ ਅਰਜਨ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਕਿ ਬਾਬਾ ਮਹਾਦੇਵ ਤੇ ਬਾਬਾ ਪ੍ਰਿਥੀ ਚੰਦ ਵੀ ਨਾਮ ਦੇ ਰਸੀਏ ਬਣਨ, ਪਰ ਨਹੀਂ ਬਣ ਸਕੇ, ਵਾਂਝੇ ਰਹਿ ਗਏ। ਤੋ ਖੈਰ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਧਰਮ ਇੱਕ ਨਿੱਜੀ ਦੌਲਤ ਹੈ ਜੋ ਖੁਦ ਕਮਾਣੀ ਪੈਂਦੀ ਹੈ, ਔਰ ਧਰਮ ਨੂੰ ਬਕਾਇਦਾ ਦੌਲਤ ਹੀ ਆਖਿਆ ਗਿਆ, ਇਹ ਵੀ ਇੱਕ ਧਨ ਹੈ। ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਫਿਰਤ ਉਦਾਸ। ਬੜੇ ਬੜੇ ਰਿਸ਼ੀ ਮੁਨੀ ਇਸ ਧਨ ਨੂੰ ਲੱਭਦੇ ਫਿਰਦੇ ਨੇ। ਭਾਈ ਸਾਹਿਬ ਭਾਈ ਨੰਦ ਲਾਲ ਵੀ ਕਹਿੰਦੇ ਨੇ, ਦੌਲਤ ਸਰਮਾਇਆ ਈਮਾਨ ਬਵਦ, ਹਰ ਗਦਾ ਅਜ਼ ਯਾਦ ਹੋ ਸੁਲਤਾਨ ਬਵਦ, ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਭਾਈ ਜੀ ਦਾ ਫਰਮਾਨ ਹੈ ਕਿ ਹਮੇਸ਼ਾ ਦੀ ਸਦੀਵੀ ਜਿਹੜੀ ਅਮਰ ਦੌਲਤ ਹੈ ਉਹ ਹੈ ਈਮਾਨ, ਧਰਮ। ਤੇ ਧਰਮ ਦਾ ਸਰਮਾਇਆ ਜਿਸ ਕੋਲ ਆ ਜਾਏ, ਜਗਤ ਦੀਆਂ ਸਾਰੀਆਂ ਖੁਸ਼ੀਆਂ ਉਸ ਦੇ ਕੋਲ। ਤੇ ਧਰਮ ਦਾ ਸਰਮਾਇਆ ਨਹੀਂ ਤੇ ਬਾਕੀ ਦੌਲਤ ਉਸ ਦੇ ਕੋਲ ਹੋਵੇ ਤਾਂ ਜਗਤ ਦੀਆਂ ਸਾਰੀਆਂ ਪਰੇਸ਼ਾਨੀਆਂ ਉਸ ਦੇ ਕੋਲ ਹੋ ਗਈਆਂ। ਧਨ ਦੇ ਵਧਣ ਦੇ ਨਾਲ ਨਾਲ ਧਰਮ ਵੀ ਵਧੇ ਤੇ ਸੰਤੁਲਨ ਕਾਇਮ ਰਹਿੰਦਾ, ਵਰਨਾ ਨਹੀਂ ਰਹਿੰਦਾ। ਤਵਾਜ਼ਨ ਡਾਵਾਂ ਡੋਲ ਹੋ ਜਾਂਦਾ ਔਰ ਮਨੁੱਖ ਪਰੇਸ਼ਾਨੀਆਂ ਦੇ ਚੱਕਰ ਦੇ ਜਾ ਪੈਂਦਾ। ਤਾਂ ਹੁਣ ਇਤਨਾ ਤੇ ਸਾਨੂੰ ਪਤਾ ਹੈ ਬਈ ਧਨ ਕਿਹਨੂੰ ਕਹਿੰਦੇ ਨੇ, ਇਹ ਪਤਾ ਹੈ। ਪ੍ਰਾਚੀਨ ਸਮੇਂ 'ਚ ਪਤਾ ਹੈ ਧਨ ਦਾ ਰੂਪ ਸੀ ਗਊ ਧਨ, ਗਜ ਧਨ। ਜਿਹਦੇ ਕੋਲ ਹਾਥੀ ਹੋਣ, ਘੋੜੇ ਹੋਣ, ਗਊਆਂ ਹੋਣ, ਉਹਨੂੰ ਧਨਵਾਨ ਗਿਣਦੇ ਸਨ, ਇਹੀ ਧਨ ਸੀ।
ਇਸ ਤੋਂ ਇਲਾਵਾ ਧਨ ਦਾ ਚਿੰਨ੍ਹ ਕੋਈ ਹੋਰ ਨਹੀਂ ਸੀ। ਜੰਗਲਾਂ 'ਚ ਮਨੁੱਖ ਰਹਿੰਦਾ ਸੀ ਤੇ ਜਿਤਨੇ ਜਾਨਵਰ ਬੰਦੇ ਕੋਲ ਜ਼ਿਆਦਾ ਹੋਣ, ਉਤਨਾ ਹੀ ਉਹ ਜ਼ਿਆਦਾ ਧਨਵਾਨ। ਔਰ ਬਕਾਇਦਾ ਇਸ ਨੂੰ ਧਨ ਆਖਿਆ ਗਿਆ, ਗਊ ਧਨ, ਗਜ ਧਨ, ਬਕਾਇਦਾ ਇਸ ਦਾ ਧਨ ਨਾਲ ਸ਼ੁਮਾਰ ਹੈ। ਸਹਿਜੇ ਸਹਿਜੇ ਮਨੁੱਖ ਸਭਿਅ ਹੋਇਆ, ਵਿਕਸਿਤ ਹੁੰਦਾ ਗਿਆ, ਤਰੱਕੀ ਕਰਦਾ ਗਿਆ, ਤਾਂ ਧਨ ਦੀ ਰੂਪ ਰੇਖਾ ਕੁਝ ਹੋਰ ਬਣੀ। ਜਿਹਦੇ ਕੋਲ ਤਾਂਬਾ ਜ਼ਿਆਦਾ ਸੀ, ਲੋਹਾ ਜ਼ਿਆਦਾ ਸੀ, ਉਹ ਧਨਵਾਨ ਸੀ। ਐਸਾ ਵੀ ਇੱਕ ਵਕਤ ਆਇਆ, ਸਮੁੰਦਰ ਦੇ ਵਿੱਚੋਂ ਨਿਕਲੇ ਹੋਏ ਸੰਖ ਤੇ ਕੌਡੀਆਂ ਜਿਹਦੇ ਕੋਲ ਜ਼ਿਆਦਾ ਹੋਣ, ਉਹ ਧਨਵਾਨ ਸੀ। ਇਹ ਧਨ ਸੀ। ਉਸ ਜ਼ਮਾਨੇ ਵਿੱਚ ਇਹ ਧਨ ਸੀ। ਜਿਹਦੇ ਕੋਲ ਕੌਡੀਆਂ ਬਹੁਤ, ਜਿਹਦੇ ਕੋਲ ਸੰਖ ਤੇ ਸਿੱਪੀਆਂ ਬਹੁਤ, ਇਹ ਧਨਵਾਨ, ਬਈ ਬਹੁਤ ਵੱਡਾ ਧਨਵਾਨ। ਇਹ ਸਿੱਕਾ ਚੱਲਦਾ ਸੀ। ਔਰ ਇੱਕ ਵਕਤ ਐਸਾ ਸੀ, ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ। ਹਾਥੀ ਦੇ ਦਿੱਤੇ, ਘੋੜੇ ਲੈ ਲਏ, ਗਊਆਂ ਦੇ ਦਿੱਤੀਆਂ, ਮੱਝਾਂ ਲੈ ਲਈਆਂ, ਇਸ ਤਰ੍ਹਾਂ ਤਬਦੀਲੀ ਹੁੰਦੀ ਸੀ। ਜਾਂ ਬੱਕਰੀਆਂ ਦੇ ਦਿੱਤੀਆਂ ਤੇ ਕੱਪੜਾ ਲੈ ਲਿਆ ਤਨ ਦਾ, ਤਨ ਦਾ ਕੱਪੜਾ ਦੇ ਦਿੱਤਾ ਤੇ ਕੁਝ ਧਾਤੂਆਂ ਲੈ ਲਈਆਂ, ਇਸ ਤਰ੍ਹਾਂ ਹੁੰਦਾ ਸੀ। ਵਸਤੂ ਧਨ ਸੀ, ਪਦਾਰਥ ਧਨ ਸੀ। ਸਹਿਜੇ ਸਹਿਜੇ ਮਨੁੱਖ ਦੇ ਹੱਥ ਸੋਨਾ ਲੱਗਿਆ, ਪਹਾੜਾਂ ਦੇ ਚੋਂ, ਦਰਿਆਵਾਂ ਦੀ ਰੇਤ ਦੇ ਚੋਂ, ਤਾਂ ਫਿਰ ਕੰਚਨ ਧਨ ਬਣ ਗਿਆ, ਸੋਨਾ ਧਨ ਬਣ ਗਿਆ। ਔਰ ਕਰੀਬਨ ਕਰੀਬਨ ਸਮੁੱਚੇ ਜਗਤ ਨੇ ਇਸ ਨੂੰ ਧਨ ਦੇ ਰੂਪ ਵਿੱਚ ਕਬੂਲ ਕਰ ਲਿਆ। ਐਸਾ ਨਹੀਂ ਕਿ ਸੋਨਾ ਕੋਈ ਆਪਣੀ ਥਾਂ ਤੇ ਬਹੁਤ ਵੱਡਾ ਮਹਾਨ ਹੈ, ਪਰ ਮਨੁੱਖ ਨੇ ਸੋਚਿਆ ਹੁਣ ਧਨ ਦਾ ਨਵੇਂ ਤੋਂ ਨਵਾਂ ਰੂਪ ਲੱਭਦੇ ਜਾਈਏ, ਬਿਹਤਰ ਹੈ ਇੱਥੇ ਰੁਕ ਜਾਈਏ, ਇਹਨੂੰ ਧਨ ਮੰਨ ਲਈਏ। ਤੋ ਕੰਚਨ ਨੂੰ ਬਕਾਇਦਾ ਧਨ ਮੰਨ ਲਿਆ ਗਿਆ। ਔਰ ਫਿਰ ਐਸਾ ਵੀ ਵਕਤ ਆਇਆ, ਮਨੁੱਖ ਬਹੁਤ ਤਰੱਕੀ ਕਰ ਗਿਆ ਵੀ ਇਹ ਵਜ਼ਨੀ ਸੋਨੇ ਦੀਆਂ ਮੋਹਰਾਂ ਕਿੱਥੇ ਚੁੱਕੀ ਫਿਰਾਂਗੇ, ਤੋ ਕਰੰਸੀ ਨੋਟ ਇਹ ਧਨ ਬਣ ਗਏ। ਗਰਜ਼ ਕੇ ਧਨ ਦੀ ਰੂਪ ਰੇਖਾ ਬਦਲਦੀ ਰਹੀ। ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ, ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ। ਔਰ ਕਹਿ ਨਹੀਂ ਸਕਦੇ ਕਿ ਅੱਜ ਜਿਸ ਨੂੰ ਧਨ ਆਖਿਆ ਜਾ ਰਿਹਾ ਹੈ, ਕੱਲ੍ਹ ਵੀ ਇਹ ਧਨ ਹੋਵੇਗਾ ਕਿ ਨਹੀਂ। ਹੋ ਸਕਦਾ ਕੱਲ੍ਹ ਕੁਝ ਰੂਪ ਰੇਖਾ ਇਸ ਦੀ ਹੋਰ ਬਣ ਜਾਏ।
ਪਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਧਨ ਇੱਕ ਬਾਹਰ ਦੀ ਚੀਜ਼ ਹੈ ਜੋ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੀ। ਜੀਵਨ ਵਿੱਚ ਜੋ ਕੁਝ ਵੀ ਬਾਹਰ ਹੈ ਉਹ ਧਨ ਨਾਲ ਮਿਲਦਾ ਹੈ। ਜੀਵਨ ਵਿੱਚ ਜੋ ਕੁਝ ਵੀ ਅੰਦਰ ਹੈ ਉਹ ਧਰਮ ਨਾਲ ਮਿਲਦਾ, ਧਨ ਨਾਲ ਨਹੀਂ ਮਿਲਦਾ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਰਾਮ ਹੁਣ ਅੰਦਰ ਹੈ, ਇਹ ਧਨ ਨਾਲ ਨਹੀਂ ਮਿਲਦਾ, ਇਹ ਧਰਮ ਨਾਲ ਮਿਲਦਾ। ਧਰਮ ਅੰਦਰ ਦੀਆਂ ਲੋੜਾਂ ਨੂੰ ਪੂਰਾ ਕਰਦਾ ਹੈ। ਅੰਦਰ ਦੀ ਲੋੜ ਕੀ ਹੈ? ਕਿ ਪ੍ਰਸੰਨਤਾ ਬਣੀ ਰਵੇ, ਬੇਜ਼ਾਰੀ ਨਾ ਹੋਵੇ, ਸੋਗ ਨਾ ਹੋਵੇ, ਉਪਰਾਮਤਾ ਨਾ ਹੋਵੇ, ਮਨ ਦੁਖੀ ਨਾ ਹੋਵੇ, ਮਨ ਕਲੇਸ਼ ਦੇ ਚ ਨਾ ਹੋਵੇ, ਮਨ ਦੇ ਚ ਨਾ ਪੈਦਾ ਹੋਵੇ, ਮਨ ਦੇ ਚ ਤ੍ਰਿਸ਼ਨਾ ਦੀ ਅਗਨ ਨਾ ਪੈਦਾ ਹੋਵੇ। ਇਤਿਆਦਿਕ ਅੰਦਰ ਦੀਆਂ ਇਹ ਲੋੜਾਂ ਨੇ ਧਨ ਨਾਲ ਨਹੀਂ ਪੂਰੀਆਂ ਹੁੰਦੀਆਂ। ਔਰ ਧਨ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅੰਜਾਮ ਕੀ ਨਿਕਲੇਗਾ? ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਤੋ ਇੱਕ ਹੈ ਬਾਹਰ ਦੀ ਲੋੜ, ਇੱਕ ਹੈ ਅੰਦਰ ਦੀ ਲੋੜ। ਕਿਰਤ ਕਰਕੇ ਬੰਦਾ ਧਨ ਕਮਾਉਂਦਾ ਹੈ, ਕੀਰਤੀ ਕਰਕੇ ਬੰਦਾ ਧਰਮ ਕਮਾਉਂਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਦਿਆਂ, ਧਨ ਧਰਮ ਨਹੀਂ ਹੈ ਤੇ ਧਰਮ ਧਨ ਵੀ ਨਹੀਂ। ਪਰ ਜੇ ਉਂਝ ਕਹਿ ਲਓ ਤਾਂ ਚੂੰਕਿ ਦੋਵੇਂ ਅੰਦਰ ਤੇ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ, ਇਸ ਵਾਸਤੇ ਆਮ ਭਾਸ਼ਾ 'ਚ ਦੋਹਾਂ ਨੂੰ ਧਨ ਵੀ ਕਹਿ ਦਿੱਤਾ ਜਾਂਦਾ, ਧਰਮ ਧਨ ਜਾਂ ਕੰਚਨ ਧਨ, ਬਾਹਰ ਦਾ ਧਨ ਤੇ ਅੰਦਰ ਦਾ ਧਨ, ਬਾਹਰ ਦੀ ਦੌਲਤ ਤੇ ਅੰਦਰ ਦੀ ਦੌਲਤ। ਬਾਹਰ ਦੀ ਦੌਲਤ ਅਸੀਂ ਕਿਵੇਂ ਕਮਾਈਏ, ਇਹ ਸਿੱਖਿਆ ਇਹਨਾਂ ਮੰਦਰਾਂ 'ਚ ਨਹੀਂ ਦਿੱਤੀ ਜਾਂਦੀ ਤੇ ਇੱਥੇ ਇਸ ਦੀ ਲੋੜ ਵੀ ਨਹੀਂ। ਮਨੁੱਖ ਨੂੰ ਬਾਹਰ ਵੀ ਸਿੱਖਣਾ ਪਏ। ਪਰ ਅੰਦਰ ਦੀ ਦੌਲਤ ਕਿਵੇਂ ਕਮਾਈਦੀ ਏ, ਇਹ ਇੱਥੇ ਸਿੱਖਣਾ ਪਏਗਾ। ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਹੁਣ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਦੀਆਂ ਬਾਹਰ ਦੀਆਂ ਲੋੜਾਂ ਦੀ ਪੂਰਤੀ ਧਨ ਤੇ ਖੜੀ ਹੈ, ਅੰਦਰ ਦੀ ਲੋੜਾਂ ਦੀ ਪੂਰਤੀ ਧਰਮ ਤੇ ਖੜੀ ਹੈ। ਮਨੁੱਖ ਨੇ ਬਾਹਰ ਦੀਆਂ ਲੋੜਾਂ ਨੂੰ ਸਮਝਿਆ, ਅੰਦਰ ਦੀਆਂ ਲੋੜਾਂ ਨੂੰ ਸਮਝਿਆ। ਤੇ ਚੂੰਕਿ ਸਮਝਿਆ ਬਾਹਰ ਦੀ ਲੋੜਾਂ ਨੂੰ, ਇਸ ਵਾਸਤੇ ਧਨ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਹੈ, ਧਰਮ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਨਹੀਂ ਹੈ। ਧਨ ਕਮਾਉਣ ਵਾਸਤੇ ਬੰਦਾ ਮਿਹਨਤ ਕਰ ਸਕਦਾ ਹੈ, ਧਰਮ ਕਮਾਉਣ ਵਾਸਤੇ ਬੰਦਾ ਮਿਹਨਤ ਨਹੀਂ ਕਰ ਸਕਦਾ। ਧਨ ਕਮਾਉਣ ਵਾਸਤੇ ਬੰਦਾ ਸਮੇਂ ਦਾ ਤਿਆਗ ਕਰ ਸਕਦਾ ਹੈ, ਧਰਮ ਕਮਾਉਣ ਵਾਸਤੇ ਬੰਦਾ ਵਕਤ ਦੇਣ ਨੂੰ ਤਿਆਰ ਨਹੀਂ। ਇਹੀ ਕਾਰਨ ਹੈ ਕਿ ਸਮੁੱਚੀ ਦੁਨੀਆ ਵਿੱਚ ਸਹਿਜੇ ਸਹਿਜੇ ਧਨ ਵੱਧਦਾ ਜਾ ਰਿਹਾ ਹੈ, ਧਰਮ ਘਟਦਾ ਜਾ ਰਿਹਾ। ਅੱਜ ਤੋਂ ਤੀਹ ਚਾਲੀ ਸਾਲ ਪਹਿਲੇ ਜ਼ਮੀਨ ਦੇ ਉੱਤੇ ਜਿਤਨੇ ਮਹਾਂਪੁਰਸ਼ ਸਨ, ਭਜਨੀਕ ਸਨ, ਅਭਿਆਸੀ ਸਨ, ਹੁਣ ਕੋਈ ਨਹੀਂ। ਔਰ ਸ਼ਾਇਦ ਹੁਣ ਜਿਤਨੇ ਥੋੜੇ ਬਹੁਤ ਹਨ, ਅਗਾਂਹ ਇੰਜ ਦਿਸਦਾ ਘਟਣਗੇ, ਵਧਣਗੇ ਨਹੀਂ। ਕਾਰਨ ਕਿ ਮਨੁੱਖ ਧਰਮ ਕਮਾਉਣ ਵਾਸਤੇ ਸਮਾਂ ਖਰਚ ਹੀ ਨਹੀਂ ਕਰਨਾ ਚਾਹੁੰਦਾ, ਮੁਫਤ ਦੇ ਚ ਲੈਣਾ ਚਾਹੁੰਦਾ। ਔਰ ਮੈਂ ਹੋਰ ਵੀ ਅਰਜ਼ ਕਰਦੇ ਹਾਂ, ਧਨ ਦੂਜੇ ਦਾ ਕਮਾਇਆ ਹੋਇਆ ਵੀ ਮਿਲ ਸਕਦਾ ਹੈ, ਧਰਮ ਆਪ ਕਮਾਉਣਾ ਪਏਗਾ, ਦੂਜੇ ਦਾ ਕਮਾਇਆ ਹੋਇਆ ਨਹੀਂ ਮਿਲੇਗਾ। ਇੱਥੇ ਬੜੀ ਕੋਸ਼ਿਸ਼ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੀ ਲਖਮੀ ਦਾਸ ਤੇ ਸ੍ਰੀ ਚੰਦ ਮੇਰੇ ਹੀ ਨਕਸ਼ੇ ਕਦਮ ਤੇ ਚੱਲਣ, ਨਹੀਂ ਚੱਲੇ, ਲਹਿਣੇ ਨੂੰ ਗੱਦੀ ਸੌਂਪਣੀ ਪਈ। ਇੱਥੇ ਗੁਰੂ ਅੰਗਦ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਦਾਤੂ ਜੀ ਤੇ ਦਾਸੂ ਜੀ ਮੇਰੇ ਨਕਸ਼ੇ ਕਦਮ ਤੇ ਚੱਲਣ, ਨਹੀਂ ਚੱਲੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬੜੀ ਸੁੰਦਰ ਪੌੜੀ ਵੀ ਲਿਖੀ ਹੈ। ਭਾਈ ਜੀ ਉਹ ਕਹਿੰਦੇ ਨੇ, ਬਾਲ ਜਤੀ ਹੈ ਸ੍ਰੀ ਚੰਦ ਬਾਬਾਣਾ ਦੇਹੁਰਾ ਬਣਵਾਇਆ। ਉਦਾਸੀਨ ਸੰਪਰਦਾ ਦੇ ਬਾਨੀ ਸ੍ਰੀ ਚੰਦ। ਮਾਣ ਇੱਥੇ ਖੜਾ ਸੀ ਕਿ ਮੈਂ ਬਾਲ ਜਤੀ ਹਾਂ, ਤੇ ਭਾਈ ਜੀ ਕਹਿੰਦੇ ਨੇ ਇਹ ਮਾਣ ਤੇ ਤਾਂ ਹੋਵੇ ਜੇ ਪਿਤਾ ਜਤੀ ਹੋਵੇ, ਪਿਤਾ ਤੇ ਗ੍ਰਸਤੀ ਹੈ, ਤੂੰ ਗ੍ਰਸਤੀ ਪਿਤਾ ਦਾ ਪੁੱਤਰ ਹੈ ਤੇ ਜਤੀ ਹੋਣ ਦਾ ਮਾਣ ਕੀ ਆਸਮਾਨੋਂ ਥੋੜੀ ਡਿੱਗਿਆ। ਹੁਣ ਇਸ਼ਾਰਾ ਕੀਤਾ, ਕਿਉਂਕਿ ਗੁਰੂ ਦੀ ਸੰਤਾਨ ਨੇ ਤਾਂ ਕੌੜਾ ਬਚਨ ਭਾਈ ਜੀ ਨਹੀਂ ਬੋਲਦੇ, ਲੇਕਿਨ ਗੱਲ ਵੀ ਕਹਿ ਗਏ ਨੇ। ਬਾਲ ਜਤੀ ਹੈ ਸ੍ਰੀ ਚੰਦ ਬਾਬਾਣਾ ਦੇਹੁਰਾ ਬਣਵਾਇਆ, ਲਖਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੋਤਰਾ ਧਰਮਚੰਦ। ਉਹ ਕਹਿਣ ਲੱਗਾ ਹੁਣ ਮੇਰੀ ਪੂਜਾ ਇਸ ਵਾਸਤੇ ਕਰੋ ਕਿਉਂਕਿ ਮੈਂ ਗੁਰੂ ਨਾਨਕ ਦਾ ਪੋਤਰਾ। ਓਏ ਹੁਣ ਕੋਲ ਪੁੱਛੋ, ਜੇ ਪੁੱਤਰ ਪੋਤਰਿਆਂ ਨੂੰ ਗੱਦੀ ਦੇਣੀ ਆਉਂਦੀ ਤਾਂ ਲਹਿਣੇ ਨੂੰ ਕਿਉਂ ਸਥਾਪਨ ਕੀਤੀ? ਸਿੰਘਾਸਣ ਤੇ ਲਹਿਣੇ ਨੂੰ ਬਿਠਾਇਆ, ਨਿਰਾ ਬਿਠਾਇਆ ਹੀ ਨਹੀਂ, ਲਹਿਣੇ ਦੀ ਫਿਰੌਨ ਦੁਨੀਆਈ ਆਖਿਓ ਨ ਕਿਉ ਕਿਉ। ਲਹਿਣੇ ਦੀ ਪਰਕਰਮਾ ਪਏ ਕਰਦੇ ਨੇ, ਦੁਨੀਆ ਦੇਖ ਕੇ ਦੰਗ ਹੈ। ਲਹਿਣੇ ਨੂੰ ਮੱਥਾ ਪਏ ਟੇਕਦੇ ਨੇ ਗੁਰੂ ਨਾਨਕ, ਦੁਨੀਆ ਦੇਖ ਕੇ ਦੰਗ ਹੈ। ਕੁਝ ਖੂਬੀਆਂ ਸਨ ਲਹਿਣੇ ਵਿੱਚ ਬਹੁਤ ਵੱਡੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯੋਗ ਸਮਝਿਆ ਔਰ ਲਹਿਣੇ ਦੀ ਆਪਣੀ ਕਮਾਈ ਸੀ, ਮਿਲਦੀ ਇਹ ਚੀਜ਼ ਕਮਾਉਣ। ਲਖਮੀ ਦਾਸੋਂ ਧਰਮ ਚੰਦ ਪੋਤਾ ਹੋਏ ਕੇ ਆਪ ਗਣਾਇਆ, ਮੰਜੀ ਦਾਸ ਬਹਾਲਿਆ ਦਾਤਾ ਸਿੱਧਾ ਸਣ ਸਿੱਖ ਆਇਆ।
ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ। ਹੁਣ ਇੱਥੇ ਭਾਈ ਜੀ ਨੇ ਸ਼ਬਦ ਵਰਤਿਆ ਬਈ ਮੋਰੀ ਤੇ ਨਿਰੀ ਸ਼ਖਸੀ ਪੂਜਾ ਦੇ ਚੱਕਰ ਦੇ ਵਿੱਚ ਪੈ ਗਿਆ। ਮਨੁੱਖ ਦੇ ਅੰਦਰ ਇੱਕ ਬੜੀ ਭੁੱਖ ਹੈ, ਮੇਰੀ ਪੂਜਾ ਹੋਵੇ, ਇਹ ਬਹੁਤ ਵੱਡੀ ਭੁੱਖ ਹੈ। ਤਾਂ ਮੋਰੀ ਇਸ ਚੱਕਰ ਦੇ ਵਿੱਚ ਪੈ ਗਿਆ। ਤੇ ਬਾਬੇ ਮੋਹਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਇਹ ਅਲਫਾਜ਼ ਉਹਨਾਂ ਦੀ ਪੜ੍ਹ ਕੇ ਮੈਂ ਸਰਵਣ ਕਰਾ ਰਿਹਾ। ਮੋਹਨ ਕਮਲਾ ਹੋਇਆ ਕਿਉਂ ਕਹਿ ਦਿੱਤਾ? ਜਿਹੜੀਆਂ ਪੋਥੀਆਂ ਨੇ ਨਾ ਬਾਣੀ ਦੇ ਰੂਪ ਵਿੱਚ, ਪਹਿਲੇ ਪੋਥੀਆਂ ਸਨ ਗੁਰੂ ਨਾਨਕ ਦੇਵ ਜੀ ਦੀ ਲਿਖਤ, ਗੁਰੂ ਅੰਗਦ ਦੇਵ ਜੀ ਦੀ, ਗੁਰੂ ਅਮਰਦਾਸ ਜੀ ਦੀ ਤੇ ਗੁਰੂ ਰਾਮਦਾਸ ਜੀ ਦੀ, ਇਹ ਬਾਬੇ ਮੋਹਨ ਕੋਲ ਸੀ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਵਾਸਤੇ ਗਏ ਇਹਨਾਂ ਪੋਥੀਆਂ ਨੂੰ ਤਾਂ ਕਿ ਇੱਕ ਬੀੜ ਤਿਆਰ ਕੀਤੀ ਜਾਏ ਔਰ ਇੱਕ ਰੂਪ ਦਿੱਤਾ ਜਾਏ। ਵੱਖ-ਵੱਖ ਪੋਥੀਆਂ ਦੇ ਸੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਸੀ ਤੇ ਬਾਕੀ ਪਾਤਸ਼ਾਹਾਂ ਦੀ। ਜਿਸ ਵਕਤ ਲੈਣ ਵਾਸਤੇ ਗਏ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਬਾਬੇ ਮੋਹਨ ਦੇ ਇਹ ਸ਼ਬਦ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਨਿਅਨ ਕੀ ਹੁਤੀ ਜੋ ਗੁਰਤਾ ਜਾਸ ਤੇ। ਵੀ ਪਹਿਲੇ ਤੇ ਤੁਸੀਂ ਸਾਡੇ ਕੋਲ ਗੁਰਗੱਦੀ ਖੋਹ ਲਈ, ਸਾਡੇ ਪਿਤਾ ਕੋ, ਜੋ ਸਾਨੂੰ ਮਿਲਣੀ ਚਾਹੀਦੀ ਸੀ ਤੁਹਾਨੂੰ ਮਿਲ ਗਈ। ਪ੍ਰਥਮ ਹਮਾਰੀ ਵਸਤ ਲਈ ਪਿਤ ਪਾਸ ਤੇ, ਕੁਲ ਭਲਿਅਨ ਕੀ ਹੁਤੀ ਜੋ ਗੁਰਤਾ ਜਾਸ ਤੇ। ਲਾਜ ਨਾ ਧਾਰੋ ਆਪ ਅਬੈ ਚਲ ਆਇਓ, ਸਭ ਗੁਰੂ ਕੇ ਸ਼ਬਦ ਲੈਨ ਹਿਤ ਧਾਇਓ। ਤੇ ਹੁਣ ਤੁਹਾਨੂੰ ਲੱਜਾ ਨਹੀਂ ਆਈ, ਸਾਡੇ ਕੋਲ ਜਿਹੜੇ ਸ਼ਬਦ ਸਨ ਉਹ ਵੀ ਲੈਣ ਵਾਸਤੇ ਆ ਗਏ, ਪੋਥੀਆਂ ਵੀ ਲੈਣ ਵਾਸਤੇ ਆ ਗਏ, ਗੁਰਗੱਦੀ ਤੇ ਤੁਸੀਂ ਲੈ ਹੀ ਗਏ। ਨਿੰਦਾ ਉਸਤਤ ਵਿਆਜ ਬਚਨ ਮੋਹਨ ਕਹੇ। ਜੇ ਉਸਤਤ ਵੀ ਕੀਤੀ ਤੇ ਨਿੰਦਾ ਵਿੱਚ ਲਿਪਟੀ ਹੋਈ, ਨਿੰਦਾ ਵੀ ਕੀਤੀ ਤੇ ਉਸਤਤ ਵਿੱਚ ਲਿਪਟੀ ਹੋਈ। ਇਸ ਤਰ੍ਹਾਂ ਦੇ ਬਚਨ ਵੀ ਆਉਂਦੇ ਨੇ। ਇੱਕ ਬੰਦਾ ਕਰਦਾ ਤੇ ਉਸਤਤ ਪਿਆ ਹੁੰਦਾ, ਪਰ ਉਸ ਉਸਤਤ ਦੇ ਵਿੱਚ ਵੀ ਨਿੰਦਾ ਹੁੰਦੀ ਹੈ। ਤੇ ਇੱਕ ਬੰਦਾ ਕਰਦਾ ਤੇ ਕੁਛ ਨਿੰਦਾ ਹੀ ਪਿਆ ਹੁੰਦਾ, ਪਰ ਉਸ ਨਿੰਦਾ ਦੇ ਵਿੱਚ ਵੀ ਉਸਤਤ ਹੁੰਦੀ ਹੈ। ਔਰ ਮੈਂ ਇਤਨੀ ਅਰਜ਼ ਕਰਦਿਆਂ, ਬੰਦੇ ਨੂੰ ਮਾਰਨਾ ਹੋਵੇ ਨਾ ਤਾਂ ਬੰਦੇ ਨੂੰ ਗੋਲੀ ਨਾਲ ਵੀ ਮਾਰਿਆ ਜਾ ਸਕਦਾ ਹੈ, ਪੱਥਰ ਨਾਲ ਵੀ ਮਾਰਿਆ ਜਾ ਸਕਦਾ ਹੈ, ਫੁੱਲ ਨਾਲ ਵੀ ਮਾਰਿਆ ਜਾ ਸਕਦਾ, ਹੱਸ ਕੇ ਵੀ ਮਾਰਿਆ ਜਾ ਸਕਦਾ, ਰੋ ਕੇ ਵੀ ਮਾਰਿਆ ਜਾ ਸਕਦਾ। ਮਾਰਨਾ ਹੋਵੇ ਕਿਸੇ ਨੂੰ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ, ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ। ਅੰਦਰ ਭਾਵਨਾ ਦੀ ਗੱਲ ਹੈ, ਐਸਾ ਨਹੀਂ ਕਿ ਬੇਇੱਜ਼ਤੀ ਨਾਲ ਮਾਰੀਦਾ, ਨਹੀਂ, ਇੱਜ਼ਤ ਦੇ ਕੇ ਵੀ ਮਾਰ ਮਾਰੀਦਾ ਹੁੰਦਾ। ਇੱਕ ਗਾਥਾ ਤੁਹਾਡੇ ਸਾਹਮਣੇ ਰੱਖਾਂ, ਗੱਲ ਸਪਸ਼ਟ ਹੋ ਜਾਏਗੀ। ਮਨਸੂਰ ਸੂਫੀ ਦੁਨੀਆ ਦੇ ਵਿੱਚ, ਇਸਲਾਮ ਦੀ ਦੁਨੀਆ 'ਚ ਇੱਕ ਬੜਾ ਹੀ ਬ੍ਰਹਮ ਗਿਆਨੀ ਪੁਰਸ਼ ਹੋਇਆ, ਰੰਗ ਰਤੜਾ, ਅੱਠੇ ਪਹਿਰ ਕਿਸੇ ਮਸਤੀ ਦੇ ਵਿੱਚ ਰਹਿਣ ਵਾਲਾ। ਤੇ ਇਹਦਾ ਜਿਗਰੀ ਦੋਸਤ ਸੀ ਸ਼ਿਬਲੀ।
ਸ਼ਿਬਲੀ ਨੂੰ ਇਹ ਬ੍ਰਹਮ ਗਿਆਨ ਦੀਆਂ ਝਾਂਕੀਆਂ ਜਿਹੜੀਆਂ ਮਨਸੂਰ ਨੂੰ ਹੁੰਦੀਆਂ ਸਨ, ਉਹ ਦੱਸਦਾ ਹੁੰਦਾ ਸੀ। ਸਾਰੇ ਰਾਜ਼ ਖੁਦਾਈ ਬੰਦਗੀ ਦੇ ਸਾਰੇ ਜਿਹੜੇ ਰਾਜ਼ ਨੇ ਮਨਸੂਰ ਸ਼ਿਬਲੀ ਨੂੰ ਦੱਸਦਾ ਸੀ। ਲੇਕਿਨ ਅੱਜ ਹਕੂਮਤ ਮਨਸੂਰ ਨੂੰ ਸੂਲੀ ਤੇ ਚਾੜਨਾ ਚਾਹੁੰਦੀ। ਜਦ ਵੀ ਬੰਦਾ ਕੋਈ ਸਚਾਈ ਦੀ ਸ਼ਿਖਰਤਾ ਨੂੰ ਛੂੰਹਦਾ ਹੈ ਤਾਂ ਸਚਾਈ ਦੀ ਸ਼ਿਖਰਤਾ ਹੀ ਸੂਲੀ ਦਾ ਤਖਤਾ ਬਣ ਜਾਂਦੀ, ਫਾਂਸੀ ਦਾ ਫੰਦਾ ਬਣ ਜਾਂਦੀ। ਔਰ ਮੈਂ ਹੈਰਾਨ ਹੋ ਜਾਂਦਾ ਕਿ ਵਕਤ ਦਾ ਅਵਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ ਵਿੱਚ, ਵਕਤ ਦਾ ਅਵਤਾਰੀ ਪੁਰਸ਼ ਰਾਮ ਦਰ ਦਰ ਦੀਆਂ ਠੋਕਰਾਂ ਪਿਆ ਖਾਂਦਾ ਜੰਗਲਾਂ ਦੇ ਵਿੱਚ। ਗੁਰੂ ਨਾਨਕ ਨੂੰ ਜਗਤ ਨੇ ਭੂਤਨਾ ਬੇਤਾਲਾ ਕਹਿ ਦਿੱਤਾ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਤਿਆਗ ਤੇ ਵੈਰਾਗ ਦੀ ਮੂਰਤੀ ਨੂੰ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕਰ ਦਿੱਤਾ ਤੇ ਗੁਰੂ ਗੋਬਿੰਦ।